ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਚਮਕੌਰ ਸਾਹਿਬ ਮੇਲਾ ਲੱਗਣ ਜਾ ਰਿਹਾ ਅੱਜ ਤੇਈ ਤਰੀਕ ਤੋਂ ਸ਼ਾਮ ਦੇ ਚਾਰ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ। ਇਹ ਤੁਹਾਨੂੰ ਦਿਖਾਉਂਦੇ ਸਾਰੇ ਘੁੰਮ ਕੇ। ਬੱਚਿਆਂ ਨੂੰ ਖੇਲਣ ਵਾਸਤੇ ਝੂਟੇ, ਚੰਡੋਲ, ਹੋਰ ਦੁਕਾਨਾਂ ਸਟਾਲਾਂ ਲੱਗਣਗੀਆਂ। ਅੱਗੇ ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ। ਇਹ ਦੁਕਾਨਾਂ ਲੱਗ ਗਈਆਂ। ਭਾਈ ਸਾਹਿਬ, ਇੱਥੇ ਸਰਕਸ ਲੱਗਣੀ ਹੈ? ਹੈਂ? ਹੋਰ ਹੋਰ ਕਿਆ ਚੀਜ਼ ਹੈ ਇਹ?
मेला है।
ਮੇਲਾ? ਹੋਰ ਕੋਈ ਜੋਕਰ ਵਗੈਰਾ ਕੋਈ ਨਹੀਂ?
जोकर वगैरह नहीं, झूले झाले चलेंगे बस।
ਮੈਂ ਸੁਣਿਆ ਵੀ ਕਹਿੰਦੇ ਇੱਥੇ ਨਾਟਕ ਕਰਕੇ ਦਿਖਾਉਣਗੇ ਬੱਚਿਆਂ ਨੂੰ, ਜਿਵੇਂ ਸਰਕਸ ਹੁੰਦੀ ਆ।
नहीं नहीं नहीं, वो नहीं,
ਅੱਛਾ, ਮ ਹੈਂ,
झूले झाले चलने बस, झूला चलना बस।
ਅੱਛਾ,
देखो आ भी सकते हैं, कोई पता नहीं,
ਹੈ।
कोई पता नहीं, आ भी सकते हैं,
ਉਹ ਕੱਲ੍ਹ ਪਤਾ ਕਰਿਆ ਤਾਂ ਕਹਿੰਦੇ ਵੀ ਹਮਾਰੇ ਐਕਟਰ ਆਉਣੇ ਨੂੰ ਰਹਿੰਦੇ ਆ ਹਾਲੇ।
आ भी सकते हैं।
ਇਹ ਸਟਾਲਾਂ ਲੱਗੀਆਂ ਹੋਈਆਂ ਦੁਕਾਨਾਂ। ਯਾਨੀ ਮੇਰੇ ਹਿਸਾਬ ਨਾਲ ਕਹਿੰਦੇ ਤਾਂ ਹੈਗੇ ਆ ਵੀ ਤੇਈ ਤਰੀਕ 'ਤੇ ਚਾਲੂ ਆ। ਮੈਨੂੰ ਨਹੀਂ ਲੱਗਦਾ ਹੈਗਾ ਵੀ ਹਾਲੇ ਤੇਈ 'ਤੇ ਚਾਲੂ ਹੋ ਜੂ, ਹਾਲੇ ਤਾਂ ਬੈਠੇ ਸਫਾਈ ਕਰਦੇ ਆ। ਹਾਂ ਦੇਖ, ਹਾਲੇ ਤਾਂ ਫਿੱਟ ਕਰਨ ਲੱਗੇ ਵੇ। ਬਾਈ, ਕਦੋਂ ਸ਼ੁਰੂ ਹੋਣਾ ਇਹ? ਅੱਜ ਸ਼ਾਮ ਨੂੰ? ਮੈਨੂੰ ਨਹੀਂ ਲੱਗਦਾ ਵੀ ਸ਼ਾਮ ਨੂੰ ਤੁਸੀਂ ਕਰ ਦੋਗੇ, ਹਾਲੇ ਤਾਂ ਤੁਹਾਡੀ ਤਿਆਰੀ ਨਹੀਂ ਹੋਈ। ਸਰਕਸ ਵੀ ਲੱਗਣੀ ਰਾਤ ਨੂੰ? ਹੂੰ, ਹੋਰ ਕਿਆ ਚੀਜ਼ ਹੈ?
झूले हैं, दुकानें हैं, और क्या है।
ਅੱਛਾ, ਆਮ ਮੇਲਾ ਜਿਵੇਂ। ਇਹ ਟਿਕਟ ਟੁਕਟ ਤਾਂ ਕੋਈ ਨਹੀਂ ਹੈ ਕਿ ਟਿਕਟ ਵੀ ਹੈ?
वो तो उधर जाएगा, आगे मालूम करो।
ਇਹ ਸਵੀਮਿੰਗ ਪੂਲ ਹੋ ਗਿਆ। बच्चों का पूरा टिकट, राजस्थानी ऊँट की एक सवारी है।
ਲੱਗਦਾ ਤਾਂ ਇਸੇ ਤਰ੍ਹਾਂ ਹੀ ਹੈ ਜਿਵੇਂ ਸਰਕਸ ਲੱਗਣੀ ਹੁੰਦੀ ਹੈ। ਇਹ ਦੱਸਦੇ ਹੈ ਨਹੀਂ, ਪਤਾ ਨਹੀਂ ਕਿਆ ਚੋਰੀ ਹੈ ਹਲੇ। ਇਹ ਆਲੂ ਟਿੱਕੀ ਬਣੂਗੀ। ਬਾਈ ਸਾਹਿਬ, ਸਰਕਸ ਵੀ ਲੱਗਣੀ ਹੈ? ਹੈਂ? ਇਹ ਕੱਲਾ ਮੇਲਾ ਤਾਂ ਨਹੀਂ ਹੋਣਾ ਸਰਕਸ ਇਹਨਾਂ ਨੂੰ। ਬਾਈ ਸਾਹਿਬ, ਸਰਕਸ ਵੀ ਲੱਗੂਗੀ?
ਸਰਕਸ ਨਹੀਂ ਹੈਗੀ ਭਾਈ ਇੱਥੇ।
ਹੈਂ?
ਸਰਕਸ ਨਹੀਂ ਹੈਗੀ।
ਇਹ ਕੱਲ ਆਏ ਤੇ ਹਮਾਰੇ ਬੰਦੇ, ਤੁਸੀਂ ਕਿਹਾ ਵੀ ਐਕਟਰ ਆਏ ਨਹੀਂ ਹਲੇ ਹਮਾਰੇ।
ਸਾਨੂੰ ਨਹੀਂ ਪਤਾ, ਅਸੀਂ ਤੇ ਹੁਣੇ ਆਏ ਜੇ।
ਅੱਛਾ,
ਹਾਂ, ਉਹਨਾਂ ਨੂੰ ਪੁੱਛ ਲਓ, ਆਏ ਤੇ ਮੈਂ ਤੇ ਆਪ ਹੁਣੇ ਆ ਕੇ ਬੈਠਾ ਹੀ ਆ।
ਇਹ ਹੈ ਜੀ ਮੇਲਾ ਚਮਕੌਰ ਸਾਹਿਬ ਦਾ, ਦਾਣਾ ਮੰਡੀ ਮੇਨ ਰੋਡ ਤੇ ਨਾਲ ਲੱਗਦੀ ਉਹ। ਮੋਰਿੰਡੇ ਤੋਂ ਜਦੋਂ ਆਉਂਦੇ ਆ, ਮੋਰਿੰਡੇ ਤੋਂ ਆਉਂਦੇ ਚਮਕੌਰ ਸਾਹਿਬ ਐਂਟਰ ਹੁੰਦੀ ਸਾਰ ਗੇਟ ਦੇ ਨਾਲ ਇਹ ਮੰਡੀ ਗੇਟ ਹੈ, ਮੰਡੀ ਗੇਟ ਦੇ ਵਿੱਚ। ਬਾਈ ਸਾਹਿਬ, ਸਰਕਸ ਵੀ ਲੱਗਣੀ ਹੈ? ਸਰਕਸ ਲੱਗਣੀ ਹੈ?
ਪਤਾ ਨਹੀਂ ਭਾਈ, ਮੈਂ ਪਾਣੀ ਬੰਦਾ।
ਹੈ ਜੀ,
ਅੱਗੇ ਕਰ ਦੋ ਗੱਡੀ।
ਕਹੀ ਜਾਂਦੇ ਆ ਪਤਾ ਨਹੀਂ। ਆਹ ਗੇਟ ਬਣਾਇਆ ਵਾ, ਦੱਸਦੇ ਹੈ ਨਹੀਂ ਮੈਨੂੰ, ਬਣਾਇਆ ਵਾ ਸਰਕਸ ਮੰਗਣੇ ਆ ਜਿਵੇਂ ਸਰਕਸ ਲੱਗਣੀ ਹੁੰਦੀ ਹੈ। ਮੇਰਾ ਵੀਰ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਮਦਦ ਕਰੋ। ਬਹੁਤ ਪਿੱਛੇ ਰਹਿ ਗਏ ਆਪਾਂ। ਜਿੰਨਾ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ, ਮੈਨੂੰ ਹੌਸਲਾ ਵਧਾਈ ਦਊਂਗੇ, ਤਾਂ ਹੀ ਮੈਂ ਵੀਡੀਓ ਛੇਤੀ ਪਾਊਂਗਾ। ਮੇਰਾ ਹੌਸਲਾ ਜੀ ਟੁੱਟਿਆ ਵਾ, ਮੇਰਾ ਪੁੱਤ ਮਰਨੇ ਕਰਕੇ ਮੇਰਾ ਦਿਲ ਜਿਹਾ ਨਹੀਂ ਲੱਗਦਾ ਹੈਗਾ ਹਾਲੇ, ਤਾਂ ਕਰਕੇ ਵੀਡੀਓ ਬਣਾਉਣ ਨੂੰ ਜੀ ਨਹੀਂ ਕਰਦਾ। ਆਹ ਚਲੋ ਨਵਾਂ ਕੰਟੈਕਟ ਮਿਲਿਆ ਤਾਂ ਇਹ ਅੱਜ ਬਣਾਇਆ ਸਰਕਸ ਦਾ। ਇਹ ਤੁਹਾਨੂੰ ਪੂਰੀ ਜਾਣਕਾਰੀ ਫੇਰ ਦੇਵਾਂਗੇ, ਹਾਲੇ ਮੋਟੀ ਮੋਟੀ ਜਿਹੀ ਜਾਣਕਾਰੀ ਮਿਲੀ ਹੈ, ਅੱਗੇ ਫੇਰ ਬਣਾਵਾਂਗੇ। ਸਤਿ ਸ਼੍ਰੀ ਅਕਾਲ ਜੀ।